Takht Sri Patna Sahib ਦੇ Jathedar Giani Iqbal Singh ਦੇ ਖਿਲਾਫ sri akal takht sahib 'ਚ ਸ਼ਿਕਾਇਤ ਕੀਤੀ ਗਈ ਹੈ। Gurudwara Sri Patna Sahib ਦੀ ਪ੍ਰਬੰਧਕ ਕਮੇਟੀ ਵੱਲੋਂ ਕੀਤੀ ਇਸ ਸ਼ਿਕਾਇਤ 'ਚ ਗਿਆਨੀ ਸਿੰਘ ਉੱਤੇ ਦੂਜਾ ਵਿਆਹ ਕਰਵਾਉਣ, ਨਸ਼ੇ ਕਰਨ ਅਤੇ ਆਰਐਸਐਸ ਦੇ ਸਮਾਗਮਾਂ 'ਚ ਭਾਗ ਲੈਣ ਦਾ ਆਰੋਪ ਲਗਾਇਆ ਗਿਆ ਹੈ। sri akal takht sahib ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਇਸ ਸ਼ਿਕਾਇਤ ਉੱਤੇ ਢੁਕਵੀਂ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਹੈ।
ਅਸੀਂ ਇੱਥੇ ਮੈਂਬਰ ਬਣਨ ਤੋਂ ਬਾਅਦ ਜੋ ਇਕਬਾਲ ਸਿੰਘ ਦਾ ਉੱਤੇ ਆ ਮੁਹਾਰੀਆਂ ਕੁਦਰਾਂ, ਜੋ ਗਲਤੀਆਂ, ਜੋ ਉਹ ਕੁਕਰਮ ਕਰਦਾ, ਉਹਦੀਆਂ ਸਾਰਾ ਇਕੱਠਾ ਕਰਕੇ ਸਾਰੇ ਸਬੂਤ ਲੈ ਕੇ ਅਕਾਲ ਤਖਤ ਸਾਹਿਬ ਤੇ ਆਏ ਹਾਂ। ਇਹਨਾਂ ਨੂੰ ਮੰਗ ਪੱਤਰ ਦਿੱਤਾ, ਉਹਦੇ ਸਾਰੇ ਸਬੂਤ ਅਸੀਂ ਨਾਲ ਲਾਏ ਹੋਏ ਨੇ ਇਹਨਾਂ ਦੇ। ਜੋ ਵੀ ਕੰਮ ਉਹਨੇ ਕਰੇ ਨੇ ਗਲਤ, ਵੀ ਦੋ ਵਿਆਹ ਕਰਾਏ ਨੇ ਉਹਨਾਂ ਨੇ, ਉਦੋਂ ਬਾਅਦ ਦੋ ਜਨਾਨੀਆਂ ਰੱਖੀਆਂ ਹੋਈਆਂ ਨੇ, ਔਰ ਇੱਕ ਕੋਈ ਪੈਸਾ ਉਹ ਜਿੰਨਾ ਬਾਹਰ ਜਾਂਦਾ, ਜਿੱਥੇ ਜਾਂਦਾ, ਉਹ ਜੋ ਪੈਸਾ ਉੱਥੇ ਇਕੱਠਾ ਹੁੰਦਾ ਅਕਾਲ ਤਖਤ ਦੇ ਨਾਂ 'ਤੇ, ਉਹਨੂੰ ਕੋਈ ਉਹਦੇ ਬੰਦੇ ਨੂੰ ਨਾਂ ਨਹੀਂ ਦਿੰਦਾ। ਜੋ ਲੋਕ ਪੈਸੇ ਦਿੰਦੇ ਨੇ ਉਹ ਅਕਾਲ ਤਖਤ ਨੂੰ, ਪਟਨਾ ਸਾਹਿਬ ਨੂੰ ਦਿੰਦੇ ਨੇ। ਉਹ ਕੋਈ ਲਿਆ ਕੇ ਅੱਜ ਤਾਈਂ ਉਹਨੇ ਇੱਕ ਪੈਸਾ ਵੀ ਜਮ੍ਹਾਂ ਨਹੀਂ ਕਰਾਇਆ ਕਮੇਟੀ 'ਚ। ਅਸੀਂ ਉਹਨੂੰ ਇਸੇ ਗੱਲਾਂ 'ਤੇ ਇੱਥੇ ਸਾਰਾ ਕੁਝ ਲੈ ਕੇ ਆਏ ਹਾਂ, ਬੱਚਿਆਂ ਨੇ ਕੋਈ ਕਰਮ ਕਰਿਆ।
ਅਹ ਸਰਦਾਰ ਕਮਿੱਕਰ ਸਿੰਘ ਜੋ ਮੈਂਬਰ ਨੇ ਅ, ਪਟਨਾ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ, ਉਹਨਾਂ ਨੇ ਮੰਗ ਪੱਤਰ ਦਿੱਤਾ ਹੈਗਾ ਉਹਨਾਂ ਨੇ ਕੋਈ ਸਿੰਘ ਸਾਹਿਬ ਗਿਆਨੀ ਇਕਬਾਲ ਸਿੰਘ ਜੀ ਬਾਰੇ, ਤੇ ਉਹਦੇ ਤੇ ਅ, ਬਾਕੀ ਸਿੰਘ ਸਾਹਿਬਾਨ ਨਾਲ ਵਿਚਾਰ ਕਰਾਂਗੇ। ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਨੇ ਜਥੇਦਾਰ ਸਾਹਿਬ, ਹਜੂਰ ਸਾਹਿਬ ਜੀ ਦੇ ਜਥੇਦਾਰ ਸਾਹਿਬ ਆ, ਵਿਚਾਰ ਚਰਚਾ ਕਰਨ ਤੋਂ ਬਾਅਦ ਹੀ ਉਹਦੇ ਤੇ ਕੋਈ ਦੇਖਾਂਗੇ ਕੀ ਕੀਤਾ ਜਾਵੇ।
ਪੜਤਾਲ ਕਰਵਾਈ ਜਾਏਗੀ ਜੀ ਉਹਦੀ?
ਦੇਖਦੇ ਹਾਂ ਨੇ ਸਿੰਘ ਸਾਹਿਬਾਨਾਂ ਨਾਲ ਰਾਏ ਮਸ਼ਵਰਾ ਕਰਨ ਤੋਂ ਬਾਅਦ ਹੀ ਫਿਰ ਅਮ, ਦੇਖਿਆ ਜਾਊਗਾ।